ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਤੁਹਾਨੂੰ ਇੱਕ ਬੋਹੜ ਹੈ, ਉਹਦੇ ਬਹੁਤ ਜਿਹੜੇ ਗੁਣ ਹੈ, ਉਹ ਦੱਸਣ ਜਾ ਰਹੇ ਹਾਂ। ਹਾਂ ਵੀ ਰਮਨ, ਜਿਹੜੀ ਆ ਬੋਹੜ ਦੀ ਦਾੜ੍ਹੀ ਹੈ, ਇਹਦੇ ਕੀ ਗੁਣ ਹੈ?
ਇਹਦੇ ਬਹੁਤ ਗੁਣ ਹੈ, ਇਹਦੇ ਨਾਲ ਸ਼ਰਾਬੀ ਸ਼ਰਾਬ ਛੱਡ ਜਾਂਦਾ ਹੈ।
ਲੈ, ਇਹਦੇ ਨਾਲ ਸ਼ਰਾਬੀ ਸ਼ਰਾਬ ਕਿਵੇਂ ਛੱਡ ਦੂਗਾ? ਲੋਕ ਤਾਂ ਇੰਨੇ ਨੇ ਡਾਕਟਰਾਂ ਕੋਲ ਦਵਾਈਆਂ ਦੇ ਪੈਸੇ ਲਾਉਂਦੇ ਫਿਰਦੇ ਆ। ਹੈਂ?
ਲੋਕਾਂ ਨੂੰ ਤਰੀਕਾ ਨਹੀਂ।
ਕੀ ਤਰੀਕਾ ਹੈ?
ਐਂ ਕਰੇ, ਇਹਦੀ ਦਾੜ੍ਹੀ ਨੂੰ ਕੱਟ ਲੇ, ਕੱਟ ਕੇ ਧੁੱਪ ਦੇ ਵਿੱਚ ਸੁਕਾ ਲੇ ਛੋਟੇ ਛੋਟੇ ਪੀਸ ਕਰਕੇ।
ਅੱਛਾ। ਠੀਕ ਹੈ।
ਜਦੋਂ ਇਹ ਸੁੱਕ ਜਾਣ, ਫਿਰ ਮਿਕਸੀ ਜਾਂ ਕੋਈ ਕੁੰਡਾ ਲੈ ਕੇ ਉਹਦੇ 'ਚ ਬਰੀਕ ਇਹਦਾ ਪਾਊਡਰ ਬਣਾ ਲੇ।
ਹਾਂ। ਅੱਛਾ। ਠੀਕ ਹੈ।
ਪਾਊਡਰ ਫਿਰ ਆਪਾਂ ਬੋਤਲ ਵਗੈਰਾ 'ਚ ਸਟੋਰ ਕਰਕੇ ਰੱਖ ਲਈਏ। ਚਮਚਾ ਸੁਬਾਹ, ਚਮਚਾ ਸ਼ਾਮ ਨੂੰ ਪਾਣੀ ਨਾਲ ਲੈਣਾ ਹੈਗਾ।
ਅੱਛਾ।
ਜੇ ਸ਼ਰਾਬੀ ਨਾ ਵੀ ਲਵੇ ਤਾਂ ਆਪਾਂ ਚੋਰੀਆਂ ਵੀ ਇਹਦੀ ਸਬਜ਼ੀ ਜਾਂ ਦਹੀਂ ਦੇ ਵਿੱਚ ਪਾ ਸਕਦੇ ਹਾਂ।
ਠੀਕ ਹੈ। ਠੀਕ ਹੈ।
ਤੇ ਇਹਦੇ ਨਾਲ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਸ਼ਰਾਬ ਛੱਡ ਜੂਗਾ, ਕਿਉਂਕਿ ਇਹਦੇ ਵਿੱਚ ਸਲਫਰ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਤੇ
ਅੱਛਾ, ਮੈਂ ਵੀ ਇਹ ਸੁਣਿਆ ਵੀ ਸਲਫਰ ਦੇ ਕਾਰਨ ਹੀ ਬੰਦੇ ਅੰਦਰ ਘਰ ਕਰ ਜਾਂਦਾ ਸਲਫਰ ਤੋਂ, ਉਹਦੇ ਕਾਰਨ ਸ਼ਰਾਬੀ ਸ਼ਰਾਬ ਦਾ ਜਿਹੜਾ ਆਦੀ ਵੱਧ ਬਣ ਜਾਂਦਾ ਹੈ।
ਹਾਂਜੀ, ਉਹਦੀ ਲਤ ਬਣ ਲੱਗਦੀ ਹੈ ਨਾ ਸਲਫਰ ਦੀ ਘਾਟ ਕਾਰਨ। ਜਦੋਂ ਸਲਫਰ ਦੀ ਘਾਟ ਬੰਦੇ ਦੇ ਸਰੀਰ 'ਚ ਪੂਰੀ ਹੋਊਗੀ ਤਾਂ ਐਟੋਮੈਟਿਕਲੀ ਬੰਦੇ ਨੂੰ ਨਸ਼ੇ ਦੀ ਤੋੜ ਹੈ ਜਿਹੜੀ ਨਹੀਂ ਲੱਗੂਗੀ।
ਹੂੰ ਹੂੰ ਹੂੰ। ਲਓ ਵੀ ਦੋਸਤੋ, ਬੋਹੜ ਦੇ ਜਿਹੜੇ ਗੁਣ ਆ ਜਿਹੜੀ ਦਾੜ੍ਹੀ ਦੇ, ਉਹ ਤੁਸੀਂ ਸੁਣ ਲਏ। ਜਿਹੜਾ ਵੀ ਬੰਦਾ ਸ਼ਰਾਬ ਛੱਡਣਾ ਚਾਹੁੰਦਾ ਹੈ ਜਾਂ ਸ਼ਰਾਬੀ ਦੀ ਆਦਤ ਹੈ ਸ਼ਰਾਬ ਪੀਣ ਦੀ ਡੇਲੀ, ਤਾਂ ਸ਼ਰਾਬ ਪੀਣੀ ਜਿਹੜੀ ਬਹੁਤ ਮਾੜੀ ਹੈ। ਤੇ ਆਪਣੇ ਰਮਨ ਸਿਸਟਰ ਨੇ ਦੱਸਿਆ ਤੁਹਾਨੂੰ ਵੀ ਇਹਦਾ ਪ੍ਰੋਪਰ ਤੁਸੀਂ ਘਰ ਦੇ ਵਿੱਚ ਹੀ ਇਸਤੇਮਾਲ ਕਰਕੇ ਤੇ ਇਹਦਾ ਇੱਕ ਲਿਕੁਇਡ ਤਿਆਰ ਕਰਕੇ ਇਹਨੂੰ ਲੈ ਸਕਦੇ ਹੋ, ਤੇ ਜਿਹੜੀ ਤੁਹਾਡੀ ਸ਼ਰਾਬ ਪੀਣ ਦੀ ਆਦਤ ਹੈ ਉਹ ਕੁਝ ਹੀ ਦਿਨਾਂ ਬਾਅਦ ਠੀਕ ਹੋ ਜਾਊਗੀ।